ਟਰੱਕ ਡਰਾਈਵਰ ਹਰਜਿੰਦਰ ਸਿੰਘ ਸੰਬੰਧੀ ਆਈ ਵੱਡੀ ਰਾਹਤ ਵਾਲੀ ਖਬਰ, ਕੀ ਹੁਣ ਮਿਲੇਗੀ ਹਰਜਿੰਦਰ ਨੂੰ ਜ਼ਮਾਨਤ? ਟਰੱਕ ਚਲਾਉਣ ਵਾਲੇ ਡਰਾਈਵਰ ਹਰਜਿੰਦਰ ਸਿੰਘ ਦਾ ਮਾਮਲਾ ਜਿੱਥੇ ਲਗਾਤਾਰ ਭਖਦਾ ਜਾ ਰਿਹਾ ਹੈ, ਉੱਥੇ ਹੀ ਲੋਕਾਂ ਦੇ ਵੱਲੋਂ ਵੀ ਵੱਧ ਚੜ੍ਹ ਕੇ ਉਸ ਦੀ ਰਿਹਾਈ ਲਈ ਸਪੋਰਟ ਕੀਤੀ ਜਾ ਰਹੀ ਹੈ। ਹਰ ਪਾਸੇ ਤੋਂ ਵੱਖ-ਵੱਖ ਢੰਗ ਨਾਲ ਲੋਕ ਉਸ ਦੇ ਹੱਕ ਵਿੱਚ ਆਪਣੀ ਆਵਾਜ਼ ਉਠਾ ਰਹੇ ਹਨ ਤੇ ਹਰ ਪੰਜਾਬੀ ਮਨੁੱਖ ਉਸ ਦੀ ਸਮਰਥਨ ਲਈ ਖੜਾ ਦਿਸ ਰਿਹਾ ਹੈ। ਹੁਣ ਇਸੇ ਕੇਸ ਨਾਲ ਜੁੜੀ ਇੱਕ ਹੋਰ ਅਪਡੇਟ ਸਾਹਮਣੇ ਆਈ ਹੈ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਵੀ ਪਹਿਲਾਂ ਤੋਂ ਹੀ ਉਸ ਦੇ ਹੱਕ ਵਿੱਚ ਬੋਲ ਚੁੱਕੇ ਹਨ। ਖਬਰਾਂ ਅਨੁਸਾਰ ਹੁਣ ਦਲਜੀਤ ਦੇ ਵੱਲੋਂ ਇੱਕ ਹੋਰ ਬੇਹੱਦ ਵੱਡਾ ਕਦਮ ਚੁੱਕਿਆ ਗਿਆ ਹੈ, ਜਿਸ ਨਾਲ ਹਰ ਪੰਜਾਬੀ ਦੇ ਦਿਲ ਵਿੱਚ ਲਗਾਤਾਰ ਖੁਸ਼ੀ ਬਣ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗੁਰਪਤਵੰਤ ਸਿੰਘ ਪੰਨੂ, ਜੋ ਕਿ ਖਾਲਿਸਤਾਨੀ ਆਗੂ ਹੈ, ਉਸਨੇ ਕੁਝ ਦਿਨ ਪਹਿਲਾਂ ਹੀ ਫਲੋਰੀਡਾ ਦੇ ਗਵਰਨਰ ਨੂੰ ਹਾਦਸੇ ਵਿੱਚ ਮਾਰੇ ਗਏ ਪਰਿਵਾਰਾਂ ਦੀ ਸਹਾਇਤਾ ਲਈ ਇੱਕ ਲੱਖ ਡਾਲਰ ਦੀ ਰਕਮ ਦਿੱਤੀ ਸੀ। ਇਸ ਤੋਂ ਬਾਅਦ ਹੁਣ ਜੋ Diljit Dosanjh ਨੇ ਕੀਤਾ ਹੈ, ਉਹ ਕਾਬਲੇ ਦਾਦ ਹੈ। ਰਿਪੋਰਟਾਂ ਮੁਤਾਬਕ ਦਲਜੀਤ ਨੇ ਹਰਜਿੰਦਰ ਸਿੰਘ ਦੇ ਹੱਕ ਵਿੱਚ ਪੂਰੇ ਪੰਜ ਕਰੋੜ ਰੁਪਏ ਦਾਨ ਕੀਤੇ ਹਨ, ਤਾਂ ਜੋ ਇਸ ਰਕਮ ਨਾਲ ਪੀੜਤ ਪਰਿਵਾਰ ਦੀ ਮਦਦ ਹੋ ਸਕੇ ਤੇ ਨਾਲ ਹੀ ਉਸ ਦੇ ਕਾਨੂੰਨੀ ਖਰਚੇ ਵੀ ਹਰਜਿੰਦਰ ਸਿੰਘ ਦੀ ਰਿਹਾਈ ਲਈ ਚੱਲ ਸਕਣ। ਇਸ ਖਬਰ ਤੋਂ ਬਾਅਦ ਹਰ ਪੰਜਾਬੀ ਮਨੁੱਖ ਦਲਜੀਤ ਦੀ ਖੁੱਲ੍ਹ ਕੇ ਪ੍ਰਸ਼ੰਸਾ ਕਰ ਰਿਹਾ ਹੈ ਅਤੇ ਇਹ ਸੱਚਮੁੱਚ ਉਸ ਦੀ ਸ਼ਲਾਘਾ ਦੇ ਕਾਬਿਲ ਗੱਲ ਹੈ, ਕਿਉਂਕਿ ਇੱਕ ਪੰਜਾਬੀ ਹੋਣ ਦੇ ਨਾਤੇ ਆਪਣੇ ਭਾਈਚਾਰੇ ਦੇ ਨਾਲ ਔਖੇ ਵੇਲੇ ਖੜਨਾ ਕੋਈ ਛੋਟੀ ਗੱਲ ਨਹੀਂ ਹੁੰਦੀ। ਚੰਗੇ ਦਿਨਾਂ ਵਿੱਚ ਤਾਂ ਹਰ ਕੋਈ ਨਾਲ ਖੜ ਜਾਂਦਾ ਹੈ, ਪਰ ਜਦੋਂ ਮਾੜੇ ਹਾਲਾਤ ਆਉਂਦੇ ਹਨ ਤਾਂ ਕਈ ਲੋਕ ਪਾਸੇ ਵੱਟ ਜਾਂਦੇ ਹਨ। ਦਲਜੀਤ ਨੇ ਇਹ ਸਾਬਤ ਕਰ ਦਿੱਤਾ ਕਿ ਉਹ ਨਾ ਸਿਰਫ ਸਫਲ ਕਲਾਕਾਰ ਹੈ, ਬਲਕਿ ਇੱਕ ਦਿਲਦਾਰ ਇਨਸਾਨ ਵੀ ਹੈ। ਉਸ ਦੇ ਨਾਲ ਨਾਲ ਅਮਰੀਕਾ ਦੀਆਂ ਵੱਖ-ਵੱਖ ਟਰੱਕ ਯੂਨੀਅਨਾਂ, ਐਨ ਜੀ ਓ ਸੰਸਥਾਵਾਂ ਤੇ ਹੋਰ ਟਰੱਸਟਾਂ ਦੇ ਵੱਲੋਂ ਵੀ ਹਰਜਿੰਦਰ ਦੀ ਸਹਾਇਤਾ ਲਈ ਆਪਣਾ ਯੋਗਦਾਨ ਪਾਇਆ ਜਾ ਰਿਹਾ ਹੈ, ਤਾਂ ਜੋ ਉਸ ਦੀ ਸਜ਼ਾ ਘੱਟ ਕਰਵਾਈ ਜਾ ਸਕੇ, ਕਿਉਂਕਿ ਇਹ ਸਿਰਫ ਇੱਕ ਦੁਖਦਾਈ ਹਾਦਸਾ ਸੀ, ਕੋਈ ਜਾਣਬੁੱਝ ਕੇ ਕਰਨ ਵਾਲਾ ਕੰਮ ਨਹੀਂ ਸੀ। ਅੰਤ ਵਿੱਚ ਸਾਡੀ ਵੀ ਤੁਹਾਨੂੰ ਅਪੀਲ ਹੈ ਕਿ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ Diljit Dosanjh ਦੇ ਇਸ ਨੇਕ ਕਦਮ ਲਈ ਇੱਕ ਲਾਈਕ ਜ਼ਰੂਰ ਕਰ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।